ਇਹ ਨਿਕੰਮੀ ਸਰਕਾਰ ਦੀ ਹਰਕਤਾਂ ਦੇਖ ਲਓ ਕਿ 13 ਤਰੀਕ ਨੂੰ ਪਹਿਲਾਂ ਹੀ ਚੱਕੀ ਜਾਂਦੇ ਨੇ, ਹਜੇ 15 ਅਗਸਤ ਦਿਨ ਪਿਆ, ਅੱਜ 14 ਗੀ। ਕਿ ਵੀ ਤੁਹਾਡੀ ਸਰਕਾਰ ਵੀ ਬੁਖਲਾਹਟ 'ਚ ਆ ਚੁੱਕੀ ਹੈ ਜੇ ਬੇਰੁਜ਼ਗਾਰ 646 ਪੀਟੀਆਈ ਨੂੰ ਚੱਕ ਰਹੀ ਆ। ਇਹ ਸਰਕਾਰ ਨੂੰ, ਭਗਵੰਤ ਮਾਨ ਨੂੰ ਮੈਂ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਜਿਹੜੀ ਕੁਰਸੀ ਤੁਸੀਂ ਬੈਠੇ ਹੋ ਸੀਐਮ ਤੇ, ਇਹ ਤੇ ਪਹਿਲਾਂ ਵੀ ਕਿੰਨੇ ਆਏ ਤੇ ਕਿੰਨੇ ਗਏ। ਵੀ ਤੁਹਾਡੀ ਇਹ ਹਰਕਤਾਂ ਸਹੀ ਨਹੀਂ ਹੈਗੀਆਂ। ਵੀ ਸਾਡੇ ਕਿੰਨੇ ਕੁ ਸਾਥੀਆਂ ਨੂੰ ਤੁਸੀਂ ਚੱਕੋਗੇ? ਜੇ 15 ਅਗਸਤ ਨੂੰ ਉੱਥੇ ਪਹੁੰਚਣਾ ਤੇ ਪਹੁੰਚ ਕੇ ਹੀ ਰਹਿਣਗੇ, ਤੁਸੀਂ ਚੱਕ ਲਓ ਜਿਹਨੂੰ ਜਿਹਨੂੰ ਚੱਕਣਾ।
ਆਜ਼ਾਦੀ ਦਿਹਾੜਾ ਮਨਾਉਣ ਤੋਂ ਪਹਿਲਾਂ ਹੀ ਬੇਰੁਜ਼ਗਾਰ ਨੌਜਵਾਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਚੁੱਕਿਆ ਜਾ ਰਿਹਾ ਹੈ। ਕੁਝ ਨੌਜਵਾਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸਿੱਪੀ ਸ਼ਰਮਾ ਦੇ ਵੱਲੋਂ ਲਾਈਵ ਹੋ ਕੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਮਾਨ ਸਰਕਾਰ ਨੂੰ ਵੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਕਰਨਾ ਕਰ ਲੈਣ, ਜਲੂਸ ਉਹਨਾਂ ਦਾ ਇਦਾਂ ਹੀ ਕੱਢਣਗੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ। ਦੱਸ ਦਈਏ ਕਿ 646 ਬੇਰੁਜ਼ਗਾਰ ਪੀਟੀਆਈ ਯੂਨੀਅਨ ਦੇ ਵੱਲੋਂ ਧਰਨਾ ਪ੍ਰਦਰਸ਼ਨ ਲਗਾਤਾਰ ਕੀਤੇ ਜਾ ਰਹੇ ਨੇ, ਭਰਤੀ ਪੂਰੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਨ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਦੀ ਭਰਤੀ ਪੂਰੀ ਕੀਤੀ ਜਾਵੇਗੀ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਪਰ ਮਾਨ ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ। ਸਿੱਪੀ ਸ਼ਰਮਾ ਦੇ ਵੱਲੋਂ ਇਹ ਕਿਹਾ ਗਿਆ ਤੇ ਨਾਲ ਹੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਕੁਝ ਕਰਨਾ ਸਰਕਾਰ ਕਰ ਲਵੇ, ਪਰ ਉਹ ਇਹਨਾਂ ਦਾ ਜਲੂਸ ਇਸੇ ਤਰ੍ਹਾਂ ਹੀ ਕੱਢਣਗੇ।
646 ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਕੱਲ੍ਹ 13 ਤਰੀਕ ਸੀ ਕਿ ਕੁਝ ਸਾਥੀ ਸਾਡੇ ਕੱਲ੍ਹ 13 ਤਰੀਕ ਨੂੰ ਹੀ ਚੱਕ ਲਏ ਰਾਤ ਨੂੰ, ਜਿਵੇਂ ਕਿ ਸਾਡਾ ਗੁਰਲਾਬ ਸਿੰਘ ਭੋਲੇ ਨੂੰ ਮਨਜੀਤ ਸੰਗਰੂਰ ਤੋਂ ਤੇ ਇੱਕ ਮੁੰਡਾ ਬਠਿੰਡੇ ਤੋਂ ਮਹਿੰਦਰ ਸਿੰਘ, ਉਹਨੂੰ ਵੀ ਚੱਕ ਲਿਆ ਤੇ ਫਿਰੋਜ਼ਪੁਰ ਫਾਜ਼ਿਲਕਾ ਸਾਈਡ ਤੋਂ ਵੀ ਸਾਡੇ ਕਾਫੀ ਸਾਥੀਆਂ ਨੂੰ ਚੱਕ ਕੇ ਲੈ ਗਈ ਸਰਕਾਰ ਦੀ। ਇਹ ਨਿਕੰਮੀ ਸਰਕਾਰ ਦੀ ਹਰਕਤਾਂ ਦੇਖ ਲਓ ਕਿ 13 ਤਰੀਕ ਨੂੰ ਪਹਿਲਾਂ ਹੀ ਚੱਕੀ ਜਾਂਦੇ ਨੇ, ਹਜੇ 15 ਅਗਸਤ ਦਿਨ ਪਿਆ, ਅੱਜ 14 ਗੀ। ਸਰਕਾਰ ਦੀ ਨਿਕੰਮੀ ਸਰਕਾਰ ਦੀਆਂ ਹਰਕਤਾਂ ਦੇਖ ਲਓ, ਇਹ ਸਰਕਾਰ ਦੀ ਬੁਖਲਾਹਟ ਆ। ਭਗਵੰਤ ਮਾਨ ਹਰ ਇੱਕ ਮੰਤਰੀ ਲਈ, ਐਮਐਲਏ ਸ਼ਬਦ ਯੂਜ਼ ਕਰਦਾ ਵੀ ਉਹ ਬੁਖਲਾਟ ਗਏ। ਮੈਂ ਕਹਿੰਦੀ ਹਾਂ ਇਹ ਸ਼ਬਦ ਇਹਨਾਂ ਲਈ ਵਰਤਣਾ ਕੋਈ ਗਲਤ ਨਹੀਂ ਹੋਊਗਾ ਭਗਵੰਤ ਮਾਨ ਲਈ ਕਿ ਵੀ ਤੁਹਾਡੀ ਸਰਕਾਰ ਵੀ ਬੁਖਲਾਹਟ 'ਚ ਆ ਚੁੱਕੀ ਹੈ ਜੇ ਬੇਰੁਜ਼ਗਾਰ 646 ਪੀਟੀਆਈ ਨੂੰ ਚੱਕ ਰਹੀ ਆ। ਕਿ ਤੁਸੀਂ ਖੁਦ ਨੇ ਵਾਅਦਾ ਕੀਤਾ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡੀ ਭਰਤੀ ਕਰਾਂਗੇ, ਤੁਹਾਡੀ ਮੈਰਿਟ ਲਿਸਟ ਜਾਰੀ ਕਰਾਂਗੇ, ਜੋ ਕਿ ਸਿਰਫ ਇੱਕ ਜਾਰੀ ਕਰਨੀ ਬਾਕੀ ਰਹਿ ਚੁੱਕੀ ਆ। ਇਹ ਸਰਕਾਰ ਨੂੰ, ਭਗਵੰਤ ਮਾਨ ਨੂੰ ਮੈਂ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਜਿਹੜੀ ਕੁਰਸੀ ਤੁਸੀਂ ਬੈਠੇ ਹੋ ਸੀਐਮ ਤੇ, ਇਹ ਤੇ ਪਹਿਲਾਂ ਵੀ ਕਿੰਨੇ ਆਏ ਤੇ ਕਿੰਨੇ ਗਏ। ਤੇ ਤੁਸੀਂ ਨਾ ਭੁੱਲੋ ਕਿ ਇਹ ਕੁਰਸੀ ਨਾ ਤਾਂ ਕਿਸੇ ਦੀ ਹੋਈ ਆ, ਨਾ ਕਿਸੇ ਦੀ ਹੁੰਦੀ ਆ। ਕਿ ਜਿਹੜੇ ਤੁਸੀਂ ਬੇਰੁਜ਼ਗਾਰਾਂ ਨਾਲ ਤੁਸੀਂ ਇੱਦਾਂ ਸਾਨੂੰ ਰਾਤਾਂ ਨੂੰ 13 ਤਰੀਕ ਨੂੰ ਪਹਿਲਾਂ ਹੀ ਚੱਕ ਲੈਣੇ, 2 ਦਿਨ ਪਹਿਲਾਂ, ਵੀ ਤੁਹਾਡੀ ਇਹ ਹਰਕਤਾਂ ਸਹੀ ਨਹੀਂ ਹੈਗੀਆਂ। ਪੰਜਾਬ 'ਚ ਤੁਹਾਡੀ ਨੈਗੇਟਿਵਿਟੀ ਫੈਲ ਰਹੀ ਆ। ਵੀ ਸਾਡੇ ਕਿੰਨੇ ਕੁ ਸਾਥੀਆਂ ਨੂੰ ਤੁਸੀਂ ਚੱਕੋਗੇ? ਜੇ 15 ਅਗਸਤ ਨੂੰ ਉੱਥੇ ਪਹੁੰਚਣਾ ਤੇ ਪਹੁੰਚ ਕੇ ਹੀ ਰਹਿਣਗੇ, ਤੁਸੀਂ ਚੱਕ ਲਓ ਜਿਹਨੂੰ ਜਿਹਨੂੰ ਚੱਕਣਾ। ਪੂਰੇ ਪੰਜਾਬ 'ਚ ਸਾਡੇ ਸਾਥੀ ਨੇ 646। ਤੁਸੀਂ ਕੁਝ ਸ਼ਹਿਰਾਂ 'ਚੋਂ ਸਾਨੂੰ ਚੱਕ ਕੇ ਜ਼ਿਲ੍ਹਿਆਂ 'ਚੋਂ ਬੰਦ ਕਰ ਸਕਦੇ ਹੋ, ਕਿ ਤੁਸੀਂ ਰੋਕ ਲਓਗੇ? ਤੁਹਾਡੀ ਹਰਕਤਾਂ ਦਾ ਪਤਾ ਚੱਲ ਹੀ ਜਾਣਗੀਆਂ। 1.5 ਸਾਲ ਪਿਆ ਤੁਹਾਡਾ, ਵੋਟਾਂ 'ਚ ਆਉਣ 'ਚ, ਤੇ 1.5 ਸਾਲ 'ਚ ਜਿੱਥੇ ਜਿੱਥੇ ਤੁਸੀਂ ਜਾਓਗੇ, ਅਸੀਂ ਉੱਥੇ ਤੁਹਾਡਾ ਵਿਰੋਧ ਕਰਾਂਗੇ। ਅਸੀਂ 1.5-2 ਸਾਲ ਚੁੱਪ ਹੋ ਕੇ ਬੈਠੇ ਰਹੇ ਕਿ ਤੁਸੀਂ ਸਾਨੂੰ ਕਿਹਾ ਤੁਹਾਡੀ ਭਰਤੀ ਕਰਾਂਗੇ, ਤੁਸੀਂ ਕੋਈ ਵਿਰੋਧ ਨਾ ਕਰੋ, ਪਰ ਤੁਸੀਂ ਆਪਦੇ ਵਾਅਦੇ 'ਤੇ ਹੋ ਮੁੱਕਰ ਰਹੇ ਹੋ ਤੇ ਸਾਡੀ ਭਰਤੀ ਨਹੀਂ ਕਰ ਰਹੇ, ਤੇ ਅਸੀਂ ਹੁਣ ਤੁਹਾਡਾ ਇੱਦਾਂ ਹੀ ਜਲੂਸ ਕੱਢਾਂਗੇ। ਧੰਨਵਾਦ ਸਾਥੀਓ।
ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਵੀ ਸ਼ਹੀਦ ਊਧਮ ਸਿੰਘ ਦੇ ਪਿੰਡ ਸੁਨਾਮ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਸੀ। ਉੱਥੇ ਵੀ ਮਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਸੀ। ਉਸ ਤੋਂ ਪਹਿਲਾਂ ਵੀ ਇਹਨਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਡਿਟੇਨ ਕਰ ਦਿੱਤਾ ਗਿਆ ਸੀ ਤੇ ਅੱਜ ਮੁੜ ਤੋਂ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਚੁੱਕਿਆ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿੱਪੀ ਸ਼ਰਮਾ ਦੇ ਵੱਲੋਂ ਇਸ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਸਰਕਾਰ ਨੂੰ ਵੀ ਸਿੱਧੀ ਚੇਤਾਵਨੀ ਉਸ ਦੇ ਵੱਲੋਂ ਦਿੱਤੀ ਗਈ ਹੈ ਕਿ ਉਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨਗੇ ਤੇ ਜੋ ਵਾਅਦਾ ਕਰਕੇ ਸਰਕਾਰ ਮੁੱਕਰੀ ਹੈ, ਉਸ ਦਾ ਲਗਾਤਾਰ ਉਹ ਵਿਰੋਧ ਕਰਦੇ ਰਹਿਣਗੇ। Bureau report, Punjabi Lok channel.